ਸੋਚਾਂ ਤੇ ਬੜੀਆਂ ਰੱਖੀਆਂ ਨੇ, ਹੁਣ ਮਾਲਕ ਦੇ ਹੱਥ ਕੀ ਕਰ ਸਕਦੇ ਆ। ਇਹ ਮੰਨ ਲਓ ਪੰਦਰਾਂ ਦਿਨ ਤੋਂ ਪਹਿਲਾਂ ਪਾਣੀ ਨਹੀਂ ਲੱਥਣਾ।
ਕਿ ਅਗਲੀ ਕਣਕ ਦੀ ਫਸਲ ਵੀ ਪ੍ਰਭਾਵਿਤ ਹੋ ਸਕਦੀ ਜੇ ਰੇਤਾ ਭਰ ਗਿਆ।
ਫਸਲ ਹੀ ਨਹੀਂ ਬੀਜੀ ਜਾਣੀ ਜੀ, ਪੈਲੀਆਂ ਨਹੀਂ ਵੱਤਰ ਆਉਣੀਆਂ। ਮਹੀਨਾ ਤੇ ਇੱਕ ਰਹਿ ਗਿਆ ਕਣਕ ਦੇ ਨਵੰਬਰ ਚ, ਇਹ ਜਾ ਕੇ ਦਸੰਬਰ ਚ ਪੈਲੀਆਂ ਵੱਤਰ ਆਉਣੀਆਂ। ਇਹ ਇੰਨੇ ਤੇ ਭਾਲ ਚੜ ਗਈ, ਥੱਲੇ ਸੇਕਾ ਲੱਗਣਾ ਨਹੀਂ, ਜ਼ਮੀਨ ਨੂੰ ਨਹੀਂ ਲੱਗਣਾ।
ਪਾਣੀ ਹਲੇ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਹੈ। ਜਦੋਂ ਹੜ੍ਹ ਆਇਆ ਇੱਕਦਮ ਤਾਂ ਮਹਾਰਾਜ ਸਾਹਿਬ ਦੇ ਪਾਵਨ ਸਰੂਪ ਪਹਿਲਾਂ ਹੀ ਇੱਥੋਂ ਸੁਰੱਖਿਅਤ ਬਾਹਰ ਕੱਢ ਲਏ ਗਏ ਸੀ।
ਕਈਆਂ ਦੇ ਤਾਂ ਡੰਗਰ ਰੁੜ ਗਏ ਨੇ, ਕਈਆਂ ਦਾ ਸਮਾਨ ਰੁੜ ਗਿਆ।
ਬਾਅਦ ਤੁਸੀਂ ਵੀ ਖੇਤੀ ਕਰਦੇ?
ਪੰਜ ਏਕੜ ਫਸਲ ਜਿਹੜੀ ਤਬਾਹ ਹੋ ਗਈ, ਇਹਦੀ ਦਸ ਏਕੜ ਆ, ਤੇ ਜਿਹੜਾ ਭੁੱਖੇ ਹੋ ਕੇ ਬਹਿ ਗਏ ਆ। ਹੁਣ ਤੇ ਹਾਲ ਹੀ ਮਾੜਾ ਵਾ। ਲੋੜ ਤੇ ਬੜੀਆਂ ਚੀਜ਼ਾਂ ਦੀ ਆ, ਪਰ ਫਿਲਹਾਲ ਜਿਹੜਾ ਵਾ ਚਾਰਾ ਡੰਗਰਾਂ, ਜਿਹੜਾ ਡੰਗਰ ਮਰਨ ਦੇ ਨੇ, ਅਜੇ ਬੰਦਿਆਂ ਦੇ ਇੱਧਰ ਉੱਧਰ ਚੱਲ ਜਾਂਦਾ, ਪਾਣੀ ਦਾ ਵੀ ਚੱਲ ਜਾਂਦਾ, ਪਰ ਇਹ ਡੰਗਰਾਂ ਦਾ ਮਾੜਾ ਹਾਲ ਆ।
ਇਹ ਇਲਾਕੇ ਚੋਂ ਕਈਆਂ ਕੋ ਕੱਢੇ ਨਹੀਂ ਗਏ ਪਸ਼ੂ।
ਡੇਰਾ ਬਾਬਾ ਨਾਨਕ ਇਲਾਕੇ ਦੀ ਤਬਾਹੀ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ। ਇੱਕ ਤਸਵੀਰ ਇਹ ਵੀ ਦਿਖਾ ਰਿਹਾ ਜਿੱਥੇ ਕਿ ਗੁਰਦੁਆਰਾ ਸਾਹਿਬ ਵੀ ਪਾਣੀ ਦੇ ਨਾਲ ਹਲੇ ਵੀ ਭਰਿਆ ਹੋਇਆ, ਕਈ ਫੁੱਟ ਪਾਣੀ ਹਲੇ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਹੈ। ਗੁਰਦੁਆਰਾ ਫਰਿਆਦਪੁਰੀ ਸਾਹਿਬ ਅੱਡਾ ਨਵਾਂ ਚੰਡੀਗੜ੍ਹ ਦੇ ਵਿੱਚ ਇਹ ਸੁਸ਼ੋਭਿਤ ਹੈ। ਤਾਂ ਉਸ ਥਾਂ ਦੇ ਉੱਤੇ ਵੀ ਪਾਣੀ ਜਿਹੜਾ ਨੱਕੋ ਨੱਕ ਭਰ ਗਿਆ ਸੀ। ਭਾਵੇਂ ਕਿ ਪਾਣੀ ਦਾ ਪੱਧਰ ਘਟ ਗਿਆ, ਪਰ ਫਿਰ ਵੀ ਹਲੇ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਪਾਣੀ ਉਸੇ ਤਰੀਕੇ ਦੇ ਨਾਲ ਤਿੰਨ ਫੁੱਟ ਪਾਣੀ ਹੈ ਜਿਹੜਾ ਹਲੇ ਵੀ ਮੌਜੂਦ ਹੈ। ਜਦੋਂ ਹੜ੍ਹ ਆਇਆ ਇੱਕਦਮ ਤਾਂ ਮਹਾਰਾਜ ਸਾਹਿਬ ਦੇ ਪਾਵਨ ਸਰੂਪ ਪਹਿਲਾਂ ਹੀ ਇੱਥੋਂ ਸੁਰੱਖਿਅਤ ਬਾਹਰ ਕੱਢ ਲਏ ਗਏ ਸੀ। ਕੁਝ ਸਿੰਘ ਸਾਡੇ ਨਾਲ ਨੇ। ਤੁਹਾਡਾ ਇਹੀ ਇਲਾਕਾ ਜੀ, ਕਿੰਨਾ ਕਿੰਨੇ ਕੁ ਫੁੱਟ ਪਾਣੀ ਸੀ?
ਵਾਹਿ ਖਾਲਸਾ, ਵਾਹਿ ਫਤਿਹ। ਇੱਥੇ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਸੀ ਪਹਿਲਾਂ ਜਦੋਂ ਆਇਆ ਵਾ। ਬਹੁਤ ਤਬਾਹੀ ਮਚਾਈ ਹੈ, ਫਸਲਾਂ ਨਹੀਂ ਰਹੀਆਂ, ਝੋਨਾ ਨਹੀਂ ਰਿਹਾ, ਮਾਲ ਡੰਗਰ ਨਹੀਂ ਰਿਹਾ। ਬਹੁਤ ਮਾੜਾ ਹਾਲ ਹੈ ਦੁਨੀਆ ਦਾ। ਡੇਰਾ ਬਾਬਾ ਨਾਨਕ ਦੇ ਜਿਹੜਾ ਹੈਗਾ ਵਾ ਏਰੀਆ ਸਾਰਾ ਹੀ ਡੁੱਬਾ ਵਾ। ਇਹ ਬਹੁਤ ਮੁਸ਼ਕਲ ਆ। ਇਹ ਚਾਹੀਦਾ ਸਰਕਾਰਾਂ ਨੂੰ ਵੀ ਕੋਈ ਮਦਦ ਕਰਨੀ। ਫਿਰ ਜਿਹੜੇ ਹੈਗੇ ਨੇ ਖਾਲਸਾ ਏਡ ਵਾਲੇ, ਇਹ ਵੀ ਕਰਨ ਰਹੇ ਨੇ, ਹੋਰ ਵੀ ਜਥੇਬੰਦੀਆਂ ਕਰਨ ਰਹੀਆਂ ਮਦਦ, ਪਰ ਸਰਕਾਰ ਕੋਈ ਮਦਦ ਨਹੀਂ ਕਰ ਰਹੀ, ਕੋਈ ਮੰਤਰੀ ਨਹੀਂ ਆ ਰਿਹਾ। ਮੰਦਾ ਹਾਲ ਆ। ਵੋਟਾਂ
ਕਿੰਨਾ ਕਿੰਨਾ ਕੁ ਫੁੱਟ ਪਾਣੀ ਸੀ ਗੁਰਦੁਆਰਾ ਸਾਹਿਬ ਦੇ ਅੰਦਰ? ਕਿੰਨਾ ਕੁ ਫੁੱਟ ਹੁਣ ਘਟ ਗਿਆ?
ਸੱਤ ਫੁੱਟ ਪਾਣੀ, ਹੁਣ ਤਿੰਨ ਫੁੱਟ ਰਹਿ ਗਿਆ।
ਤਿੰਨ ਫੁੱਟ।
ਹਾਂਜੀ ਹਾਂਜੀ।
ਜੋ ਮਹਾਰਾਜ ਸਾਹਿਬ ਦੇ ਪਾਵਨ ਸਰੂਪ ਪਹਿਲਾਂ ਹੀ ਸੁਰੱਖਿਅਤ ਕੱਢ ਲਏ ਸੀ।
ਹਾਂ, ਪਹਿਲਾਂ ਪਤਾ ਲੱਗ ਗਿਆ ਵੀ ਪਾਣੀ ਆਉਣ ਡਿਆ ਤੇ ਪਹਿਲੋਂ ਕੱਢ ਲਏ। ਹਾਂਜੀ।
ਇੱਕਦਮ ਪੰਜ ਪੰਜ ਫੁੱਟ ਪਾਣੀ ਚੜ੍ਹ ਕੇ ਆ ਗਿਆ, ਕੋਈ ਸੰਭਲਣ ਦਾ ਨਹੀਂ ਲੋਕ ਮੌਕਾ ਮਿਲਿਆ ਲੋਕ
ਨਹੀਂ ਸੰਭਲਦਾ, ਸਹਿਜ ਨਹੀਂ ਆਇਆ ਪਾਣੀ, ਯਕਦਮ ਹੀ ਆ ਗਿਆ, ਪਤਾ ਨਹੀਂ ਲੱਗਾ। ਕਈਆਂ ਦੇ ਤਾਂ ਡੰਗਰ ਰੁੜ ਗਏ ਨੇ, ਕਈਆਂ ਦਾ ਸਮਾਨ ਰੁੜ ਗਿਆ।
ਬਾਅਦ ਤੁਸੀਂ ਵੀ ਖੇਤੀ ਕਰਦੇ ਹੋ?
ਹਾਂਜੀ ਹਾਂਜੀ, ਖੇਤੀ ਕਰਨੀ।
ਕਿੰਨੀ ਏਕੜ ਫਸਲ ਤਬਾਹ ਹੋ ਗਈ?
ਪੰਜ ਏਕੜ ਫਸਲ ਜਿਹੜੀ ਤਬਾਹ ਹੋ ਗਈ, ਇਹਦੀ ਦਸ ਏਕੜ ਆ, ਇਹਦੀ ਤਬਾਹ ਹੋ ਗਈ। ਬਹੁਤ ਫਸਲ ਸਾਰੀ ਤਬਾਹ ਹੋ ਗਈ। ਇੱਧਰ ਨੂੰ ਮਾਰ ਲਓ ਕੈਮਰਾ ਤੁਸੀਂ, ਫਸਲ ਤੇ ਹੈ ਹੀ ਨਹੀਂ। ਹੈਂ,
ਪੰਜ ਏਕੜ ਫਸਲ ਤੇ ਝੋਨਾ ਬੀਜਿਆ ਹੋਇਆ ਸੀ ਫਿਰ
ਝੋਨਾ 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 ਬੀਜਿਆ।
ਫਿਰ ਉਹ ਕਰਜ਼ਾ ਦੀ ਮਾਰ ਪਊਗੀ ਕਿਸ਼ਤਾਂ ਟੁੱਟਣ।
ਕਰਜ਼ਾ ਬੜਾ ਜੀ, ਸਭ ਕੁਝ ਖਰਚਾ ਜਿਹੜਾ ਅਸੀਂ ਲਾ ਅੜਿਆ, ਇੱਕ ਕਿੱਲੇ ਦਾ ਜਿਹੜਾ ਪੰਜ ਸੱਤ ਹਜ਼ਾਰ ਰੁਪਈਆ ਦਾਰ ਜਿਹੜਾ ਲੱਗਾ ਵਾ, ਤੇ ਉਹ ਐਵੇਂ ਗਿਆ ਵਾ, ਵਿਰਥ ਗਿਆ ਵਾ। ਤੇ ਹੁਣ ਅਸੀਂ ਜਿਹੜਾ ਵਾ ਭੁੱਖੇ ਹੋ ਕੇ ਬਹਿ ਗਏ ਆ। ਹੁਣ ਤੇ ਹਾਲ ਹੀ ਮਾੜਾ ਵਾ ਸਾਡਾ।
ਕਿਹੜੀ ਚੀਜ਼ ਦੀ ਲੋੜ ਆ? ਜੇਕਰ ਤੁਹਾਡੇ ਤੱਕ ਕੋਈ ਸੰਸਥਾਵਾਂ ਪਹੁੰਚ ਕਰਨੀਆਂ ਚਾਹੁੰਦੀਆਂ ਨੇ, ਸਰਕਾਰ ਕੋਈ ਦੇਣਾ ਚਾਹੁੰਦੀ ਆ, ਕਿਹੜੇ ਕਿਹੜੇ ਚੀਜ਼ਾਂ ਦੀ ਲੋੜ ਆ ਤੁਹਾਨੂੰ?
ਲੋੜ ਤੇ ਬੜੀਆਂ ਚੀਜ਼ਾਂ ਦੀ ਆ, ਪਰ ਫਿਲਹਾਲ ਜਿਹੜਾ ਵਾ ਚਾਰਾ ਡੰਗਰਾਂ, ਜਿਹੜਾ ਡੰਗਰ ਮਰਨ ਦੇ ਨੇ, ਅਜੇ ਬੰਦਿਆਂ ਦੇ ਇੱਧਰ ਉੱਧਰ ਚੱਲ ਜਾਂਦਾ, ਪਾਣੀ ਦਾ ਵੀ ਚੱਲ ਜਾਂਦਾ, ਪਰ ਇਹ ਡੰਗਰਾਂ ਦਾ ਮਾੜਾ ਹਾਲ ਆ। ਹੋਰ ਸਰਕਾਰਾਂ ਜੇ ਮਦਦ ਕਰਨ ਕੋਈ ਤੇ ਫੇਰ ਆ ਕੋਈ ਰੋਟੀ ਪਾਣੀ ਖਾ ਸਕਦਾ, ਨਹੀਂ ਤੇ ਹਾਲ ਮਾੜਾ ਹੀ ਆ। ਹਾਂਜੀ।
ਹਾਲੇ ਕਣਕ ਕੁਣਕ ਸਾਰੀ ਖਰਾਬ ਹੋ ਗਈ, ਕਿਹੜੀ ਘਰਾਂ ਦੇ ਵਿੱਚ ਪਈ ਸੁੱਕੀ।
ਸਾਰੀ ਖਰਾਬ ਹੈ, ਢੋਲਾਂ ਚੋਂ ਖਰਾਬ ਹੋ ਗਏ, ਕਈ ਢੋਲ ਰੁੜ ਗਏ। ਹਾਂ,
ਬੇਜ਼ਬਾਨ ਜਾਨਵਰ ਕਿੰਨੇ ਕੁ ਮਰ ਗਏ, ਪਸ਼ੂ ਕਿੰਨੇ ਕੁ ਮਰ ਗਏ?
ਬਹੁਤ ਜ਼ਿਆਦਾ ਮਰ ਗਏ ਜੀ ਤੇ ਕੋਈ ਆ ਇਲਾਕੇ ਚੋਂ ਕਈਆਂ ਕੋ ਕੱਢੇ ਨਹੀਂ ਗਏ ਪਸ਼ੂ।
ਬੇ ਬੇ
ਹਾਂਜੀ, ਇਹ ਤੇ ਰੁੜ ਗਏ ਜੀ।
ਤੁਹਾਡੀ ਕਿੰਨੀ ਏਕੜ ਫਸਲ ਤਬਾਹ ਹੋ ਗਈ?
ਸਾਡੀ ਦਸ ਇੱਕ ਫਸਲ ਹੈ ਜੀ। ਹਾਂਜੀ ਹਾਂਜੀ, ਖਤਮ ਹੋ ਗਈ।
ਖਤਮ ਹੋ
ਅਜੇ ਵੀ ਪਾਣੀ ਚੱਲਣ ਡਿਆ ਜੀ ਇਲਾਕੇ 'ਚ।
ਹਾਲੇ ਵੀ ਪਾਣੀ, ਹਾਲੇ ਪਾਣੀ ਨਿਕਲਣ ਨੂੰ ਕਿੰਨੇ ਕੁ ਦਿਨ ਲੱਗ ਸਕਦੇ ਨੇ ਹੋਰ?
ਹਾਂਜੀ, ਅਮ
ਪੰਜ ਸੱਤ ਦਿਨ ਲੱਗ ਜਾਣਗੇ,
ਇਹ ਦਸ ਦਿਨ ਹੀ ਲੱਗ ਜਾਣੇ ਜੀ, ਪੰਦਰਾਂ।
ਪੰਜ ਸੱਤ ਦਿਨ ਲੱਗਣਗੇ ਜੀ ਇਹਦੇ। ਹਾਂਜੀ, ਇਹ ਇਲਾਕੇ 'ਚ
ਦਸ ਬਾਰਾਂ ਲੱਗ ਜਾਣੇ।
ਪੰਜ ਸੱਤ ਦਿਨ ਹੋਰ ਲੱਗ ਸਕਦੇ ਨੇ।
ਹਾਂਜੀ, ਸਾਰੀ ਡੁੱਬ ਗਈਆਂ, ਅੱਠ ਕਿੱਲੇ ਬਰਬਾਦ, ਖਤਮ ਹੋ ਗਿਆ।
ਤੁਹਾਡੀ ਫਸਲ ਸਾਰੀ ਡੁੱਬ ਗਈ? ਕਿੰਨੀ ਏਕੜ ਡੁੱਬ ਗਈ ਤੁਹਾਡੀ? ਅੱਠ ਕਿੱਲੇ ਜਮਾ ਖਤਮ ਹੋ। ਫਿਰ ਹੁਣ ਉਸ ਦੇ ਨਾਲ ਕਰਜ਼ਾ ਕਈ ਵਾਰ ਲਿਆ ਹੁੰਦਾ, ਪਤਾ ਹੀ ਹੈ ਕਿਸਾਨ ਕਰਜ਼ਾ ਲੈ ਕੇ ਖੇਤੀ ਕਰਦਾ, ਤਾਂ ਨੁਕਸਾਨ ਕਿੰਨਾ ਕੁ ਹੋ ਗਿਆ, ਕਿਸ਼ਤਾਂ ਟੁੱਟਣਗੀਆਂ।
ਕੀ ਤਾਂ ਕਿਸੇ ਤਰਨੀ ਨਹੀਂ, ਮੰਨ ਲਓ ਡਬਲ ਖਰਚਾ ਪੈ ਗਿਆ ਸਾਨੂੰ, ਚੁੱਕ ਕੇ ਫੇਰ ਗਾਂਹ ਆ ਗਏ ਸਮੇਂ ਸਿਰ ਲਾਉਣਾ ਫਸਲ ਤੇ।
ਹੂੰ
ਲੇਕਿਨ ਉਹ ਡੰਗਰਾਂ ਦਾ ਬਹੁਤ ਨੁਕਸਾਨ ਆ, ਪੱਠੇ ਦੱਥੇ ਦੀ ਦਿੱਕਤ ਬਹੁਤ ਆ।
ਹੂੰ
ਚਲੋ ਆਪਣਾ ਤੇ ਮਾੜਾ ਚੰਗਾ ਚੱਲਣ ਡਿਆ ਖਾਣ ਪੀਣ ਲਈ, ਡੰਗਰਾਂ ਵਾਸਤੇ ਮੁਸ਼ਕਲ ਹੈ ਬੇਜ਼ਬਾਨੇ ਦਾ।
ਕਈ ਵਾਰ ਵਿਆਹਾਂ ਦਾ ਸੀਜ਼ਨ, ਧੀ ਪੁੱਤ ਦਾ ਕਿਤੇ ਵਿਆਹ ਕਰਨ ਦੀ ਸੋਚ ਰਹੇ ਹੋਵੋਗੇ, ਕਈ ਸੀਜ਼ਨ ਵੀ ਆ ਰਿਹਾ,
ਹਾਂਜੀ, ਕਈ ਕੁਝ ਬਹੁਤ ਸੋਚ ਸੋਚ ਤਾਂ ਬਹੁਤ ਹੈ, ਸਭ ਕੁਝ
ਸਭ ਕੁਝ ਸੋਚ ਫਸਲ ਤੇ ਹੁੰਦੀ ਹੈਗੇ, ਸੋਚਾਂ ਤੇ ਬੜੀਆਂ ਰੱਖੀਆਂ ਨੇ, ਹੁਣ ਮਾਲਕ ਦੇ ਹੱਥ ਕੀ ਕਰ ਸਕਦੇ ਆ।
ਸਭ ਕੁਝ ਵਿੱਚ
ਇਹ ਮੰਨ ਲਓ ਪੰਦਰਾਂ ਦਿਨ ਤੋਂ ਪਹਿਲਾਂ ਪਾਣੀ ਨਹੀਂ ਲੱਥਣਾ, ਲੱਗ ਜਾਣਗੇ ਪਾਣੀ ਸਹੀ ਘਟਨਾ, ਫਸਲਾਂ ਬਰਬਾਦ ਹੋ ਗਈਆਂ ਨੇ, ਮੁੱਢੋਂ ਖੜੇ
ਪੰਦਰਾਂ ਦਿਨ ਲੱਗ ਜਾਣਗੇ। ਇਹ ਵੀ ਕਿਹਾ ਜਾ ਰਿਹਾ ਵੀ ਕਿ ਅਗਲੀ ਕਣਕ ਦੀ ਫਸਲ ਵੀ ਪ੍ਰਭਾਵਿਤ ਹੋ ਸਕਦੀ ਜੇ ਰੇਤਾ ਭਰ ਗਿਆ।
ਫਸਲ ਹੀ ਨਹੀਂ ਬੀਜੀ ਜਾਣੀ ਜੀ, ਪੈਲੀਆਂ ਨਹੀਂ ਵੱਤਰ ਆਉਣੀਆਂ।
ਹੂੰ ਹੂੰ
ਮਹੀਨਾ ਤੇ ਇੱਕ ਰਹਿ ਗਿਆ ਕਣਕ ਦੇ ਨਵੰਬਰ ਚ, ਇਹ ਜਾ ਕੇ ਦਸੰਬਰ ਚ ਪੈਲੀਆਂ ਵੱਤਰ ਆਉਣੀਆਂ ਨੇ। ਇਹ ਇੰਨੇ ਤੇ ਭਲ ਚੜ ਗਈ ਪੈ, ਥੱਲੇ ਸੇਕਾ ਲੱਗਣਾ ਨਹੀਂ, ਜ਼ਮੀਨ ਨੂੰ ਨਹੀਂ ਲੱਗਣਾ, ਤੇ ਕਿੱਥੋਂ ਤੁਹਾਨੂੰ ਪਤਾ ਫਿਰ ਫਸਲ ਤੇ ਗਾਂ ਡਬਲ ਖਰਚਾ, ਨਾ ਫਸਲ ਹੀ ਬੀਜੀ ਜਾਣੀ ਆ, ਅਗਲਾ ਫਸਲ ਸਮਾਂ ਹੀ ਮਾਰ ਫੇਡੀ ਹੋ ਗਈ।
ਕਿੰਨੇ ਦਿਨ ਬਾਅਦ ਉਰੇ ਪਾਣੀ ਉਤਰਿਆ, ਕਿੰਨੇ ਦਿਨ ਬਾਅਦ ਘਟਿਆ ਪਾਣੀ?
ਇਹ ਪੰਜਵੇਂ ਦਿਨ ਪਾਣੀ ਕੱਢਣ ਲੱਗਾ ਜੀ, ਇੱਕ ਫੁੱਟ ਪਾਣੀ ਉਤਰਿਆ ਜੀ ਸਿਰਫ।
ਤੁਹਾਡਾ ਵੀ ਖੇਤਾਂ 'ਚ ਘਰ ਹੈ?
ਬਾਹਰ ਇੱਕ ਪਿੰਡਾਂ 'ਚ ਚਾਰ ਫੇਰ ਪਾਣੀ ਫਿਰਨ ਡਿਆ ਇਹਨਾਂ ਨਾਲ, ਬੰਨ ਮਾਰੇ ਨੇ।
ਕਿੰਨੇ ਭੁੱਖੇ ਪਿਆਸੇ ਰਹਿਣਾ ਪਿਆ ਫਿਰ ਕੁਛ?
ਨਹੀਂ ਚਲੋ ਉਹ ਤਾਂ ਮਾੜਾ ਚੰਗਾ ਆਟੇ ਉਟੇ ਫੜ ਕੇ ਪਹਿਲੋਂ ਪਿਆ ਦੇ ਰਿਸ਼ਤੇਦਾਰ ਕੋ ਮੰਗਾ ਮੰਗੂ ਲਏ।
ਹੂੰ
ਫਿਲਹਾਲ ਡੰਗਰਾਂ ਦਾ, ਪਸ਼ੂਆਂ ਦਾ ਮਾੜਾ ਹਾਲ ਹੈ, ਡੰਗਰਾਂ ਦਾ ਮਾੜਾ ਹਾਲ ਹੈ ਜੀ।
ਡੰਗਰਾਂ ਦਾ ਬਹੁਤ ਮਾੜਾ।
ਉਹਦਾ ਮਾੜਾ ਹਾਲ ਹੈ,
ਹਾਂ, ਡੰਗਰਾਂ ਵਾਸਤੇ ਕੋਈ
ਹਾਂਜੀ, ਡੰਗਰਾਂ
ਹੁਣ
ਚਾਰਾ ਚੂਰਾ ਚਾਹੀਦਾ।
ਵਾਸਤੇ।
ਤੂੜੀ ਖਤਮ ਹੋ ਗਈ, ਪੱਠੇ ਖਤਮ ਹੋ ਗਏ, ਤਬਾਹ ਹੀ ਹੋ ਗਿਆ ਨਾ ਸਾਰਾ।
ਹਾਂਜੀ ਹਾਂਜੀ, ਖਤਮ ਹੋ ਗਏ, ਤਬਾਹ ਹੋ ਗਿਆ ਜੀ ਡੰਗਰਾਂ ਦਾ ਮਾੜਾ ਫਿਲਹਾਲ।
ਬਿਲਕੁਲ।
ਪਸ਼ੂਆਂ ਵਾਸਤੇ ਬਹੁਤੀ ਪਰੇਸ਼ਾਨੀ ਹੈ।
ਜਾਣੀ ਕਿ ਅਪੀਲ ਇਹ ਹੈ ਕਿ ਜਿਹੜੀਆਂ ਸੰਸਥਾਵਾਂ ਆ ਰਹੀਆਂ ਨੇ ਕਿ ਪਸ਼ੂਆਂ ਵਾਸਤੇ ਕੋਈ ਹੱਲ ਕੀਤਾ
ਚਲੋ ਫਿਰ।
ਹਾਂਜੀ ਹਾਂਜੀ।
ਜਾਵੇ।
ਹਾਂਜੀ, ਪਸ਼ੂਆਂ ਵਾਸਤੇ।
ਹਾਂ, ਇਹਨਾਂ ਦਾ ਹੱਲ ਪਸ਼ੂਆਂ ਦਾ ਹੋਣਾ ਚਾਹੀਦਾ ਵਾ, ਬਾਕੀ ਬੰਦਿਆਂ ਦਾ ਤਾਂ ਚਲੋ ਮਾੜਾ ਮੋਟਾ ਹੁੰਦਾ ਹੀ ਆ, ਪਸ਼ੂਆਂ ਦਾ ਬੋੜਾ ਇਹ ਝੱਲਿਆ ਨਹੀਂ ਜਾਂਦਾ। ਭੁੱਖ ਡੰਗਰ ਜਿਹੜੇ ਕਿਸੇ ਦੇ ਸੂਣ ਵਾਲੇ ਕਿਸੇ ਦੇ ਸੂਏ ਆ, ਫਿਰ ਬਹੁਤ ਕਈ ਡੰਗਰ ਰੁੜ ਵੀ ਬਹੁਤ ਗਏ ਨੇ ਤੇ ਬਹੁਤ ਮੰਦਾ ਹਾਲ ਹੈ ਡੇਰੇ ਬਾਬਾ ਨਾਨਕ ਦਾ। ਤੇ ਇੰਨਾ ਪਾਣੀ ਆਇਆ, ਕੋਈ ਗੱਲ ਕਰਨ ਵਾਲੀ ਨਹੀਂ। ਇਹਦਾ ਤੇ ਕੋਈ ਜਿਹੜਾ ਹੈਗਾ ਪੂਰੀ ਨਹੀਂ ਕਰ ਸਕਦਾ, ਪੂਰਤੀ ਨਹੀਂ ਇਹਦੀ ਕਰ ਸਕਦਾ ਕੋਈ ਵੀ ਜਿੰਨਾ ਕਿ ਇੱਥੇ।
ਤਾਂ ਇਲਾਕੇ ਦਾ ਹਾਲ ਤੁਹਾਨੂੰ ਦਿਖਾ ਰਹੇ ਸੀ, ਕੁਝ ਕਿਸਾਨ ਸਾਡੇ ਨਾਲ ਸੀ। ਤਾਂ ਹਲੇ ਵੀ ਤਬਾਹੀ ਹੀ ਨਜ਼ਰ ਆਉਂਦੀ ਆ, ਪਾਣੀ ਦੀ ਸਪੀਡ ਹਲੇ ਵੀ ਬਹੁਤ ਜ਼ਿਆਦਾ ਹੈ, ਹਲੇ ਵੀ ਤਿੰਨ ਤਿੰਨ ਫੁੱਟ ਚਾਰ ਚਾਰ ਫੁੱਟ ਪਾਣੀ ਆ ਜਿਹੜਾ ਇਲਾਕੇ ਦੇ ਵਿੱਚ ਭਰਿਆ ਹੋਇਆ, ਘਰਾਂ ਦੇ ਵਿੱਚ ਭਰਿਆ ਹੋਇਆ, ਜ਼ਮੀਨ ਦੇ ਵਿੱਚ ਭਰਿਆ ਹੋਇਆ। ਕਿਤੇ ਨਾ ਕਿਤੇ ਨੁਕਸਾਨ ਲੋਕਾਂ ਦਾ ਬਹੁਤ ਜ਼ਿਆਦਾ ਹੈ।
ਤੇ ਸੁੱਕੀ ਰਸਦ ਤਾਂ ਬਹੁਤ ਜ਼ਿਆਦਾ ਪਹੁੰਚ ਗਈ ਆ, ਪਰ ਪਸ਼ੂਆਂ ਦੇ ਲਈ, ਮੱਝਾਂ ਦੇ ਲਈ ਚਾਰੇ ਦੀ ਬੜੀ ਸਖਤ ਲੋੜ ਹੈ। ਤਾਂ ਚਾਰਾ ਚਾਹੀਦਾ ਉਹਨਾਂ ਦੇ ਲਈ, ਤੂੜੀ ਦਾ ਤੂੜੀ ਦਾ ਪ੍ਰਬੰਧ ਚਾਹੀਦਾ। ਤਾਂ ਕਿਤੇ ਨਾ ਕਿਤੇ ਬੇਜ਼ਬਾਨਾਂ ਨੂੰ ਵੀ ਬਹੁਤ ਜ਼ਿਆਦਾ ਲੋੜ ਹੈ। ਇਸ ਸਮੇਂ ਤਬਾਹੀ ਹੋ ਗਈ ਹੈ, ਫਸਲ ਡੁੱਬ ਗਈ, ਪੱਠੇ ਸਾਰੇ ਖਤਮ ਹੋ ਗਏ, ਤੂੜੀ ਸੀ ਜਿਹੜੀ ਉਹ ਬਿਲਕੁਲ ਖਤਮ ਹੋ ਗਈ। ਇਸੇ ਕਰਕੇ ਇਨਸਾਨ ਦੇ ਲਈ ਤਾਂ ਰਸਦ ਜਿਹੜੀ ਉਹ ਪਹੁੰਚ ਰਹੀ ਹੈ, ਬੇਜ਼ਬਾਨਾਂ ਦੇ ਲਈ ਵੀ ਜਿਹੜੇ ਸੁੱਕੇ ਚਾਰੇ ਦੀ ਬਹੁਤ ਜ਼ਿਆਦਾ ਇਸ ਇਲਾਕੇ ਦੇ ਵਿੱਚ ਲੋੜ ਹੈ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਡੇਰਾ ਬਾਬਾ ਨਾਨਕ।